ਕਰਦੇ ਆਏ ਹਾਂ ਉਸਤਤ ਤੇਰੀ, ਉਸਤਤ ਬਿਨਾ ਨਾ ਹੋਣੀ ਮਿਲਣੀ ਤੇਰੀ। ਤੂੰ ਮੇਰਾ ਰਾਖਾ ਸਭਨੀ ਥਾਈਂ, ਏਸੇ ਗੱਲ ਦੀ ਮੈਂ ਪਾਵਾਂ ਦੁਹਾਈ। ਮਿਲਿਆ ਨੀ ਮੰਦਰ, ਮਿਲਿਆ ਨੀ ਮਸਜਿਦ, ਥਾਂ ਦੱਸ ਜਾ ਕਰਦੇ ਜੋ ਅੰਦਰ। ਮੈਂ ਭਟਕਦੀ ਰੂਹ ਤਲਾਸ਼ ਚ ਖੂਹ, ਮਿਲਦਾ ਨੀ ਕੋਈ ਜੋ ਚਲਾਉਂਦਾ ਮੇਰੀ ਰੂਹ। ਆਪੇ ਹੋਈ ਜਾਂਦਾ ਸਭ ਕੁਝ, ਦੇਖਣਾ ਉਹਨੂੰ ਕੋਈ ਦਿੰਦਾ ਨੀ ਸੂਹ। ਕਰਦੇ ਆਏ ਹਾਂ ਉਸਤਤ ਤੇਰੀ, ਉਸਤਤ ਬਿਨਾ ਨਾ ਹੋਣੀ ਮਿਲਣੀ ਤੇਰੀ, ਨਾ ਮਿਲਣੀ ਤੇਰੀ। ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you, ਧੰਨਵਾਦ।